ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਬ੍ਰਿਟੇਨ ਦੇ ਵਿੱਚ ਰਹਿ ਰਹੇ ਹਜ਼ਾਰਾਂ ਲੋਕਾਂ ਦੇ ਉੱਪਰ ਦੇਸ਼ ਛੱਡਣ ਦੀ ਤਲਵਾਰ ਲਟਕ ਰਹੀ ਹੈ। ਦੱਸ ਦਈਏ ਕਿ ਵੱਖੋ ਵੱਖਰੇ ਦੇਸ਼ਾਂ ਤੋਂ ਬ੍ਰਿਟੇਨ ਦੇ ਵਿੱਚ ਪਹੁੰਚੇ ਹੋਏ ਲੋਕਾਂ ਨੂੰ ਹੁਣ ਬ੍ਰਿਟੇਨ ਛੱਡਣਾ ਪੈ ਸਕਦਾ। ਦੱਸ ਦਈਏ ਕਿ ਬ੍ਰਿਟੇਨ ਦੀ ਸੰਸਦ ਦੇ ਵਿੱਚ ਇੱਕ ਵਿਵਾਦਤ ਬਿੱਲ ਪਾਸ ਕਰ ਦਿੱਤਾ ਗਿਆ ਹੈ। ਉਸ ਬਿੱਲ ਤੋਂ ਬਾਅਦ ਹੁਣ ਹਜ਼ਾਰਾਂ ਲੋਕਾਂ ਨੂੰ ਦੇਸ਼ ਛੱਡਣਾ ਪੈ ਸਕਦਾ। ਦੱਸ ਦਈਏ ਕਿ ਬ੍ਰਿਟੇਨ ਦੀ ਸੰਸਦ ਨੇ ਵਿਵਾਦਤ ਰਵਾਡਾ ਡਿਪੋਰਟੇਸ਼ਨ ਬਿੱਲ ਨੂੰ ਪਾਸ ਕਰ ਦਿੱਤਾ। ਸੰਸਦ ਦੇ ਦੋਨਾਂ ਸਦਨਾਂ ਦੇ ਵਿੱਚ ਹੰਗਾਮੇ ਦੇ ਦੌਰਾਨ ਇਸ ਬਿੱਲ ਨੂੰ ਹਰੀ ਝੰਡੀ ਦਿਖਾ ਦਿੱਤੀ ਗਈ ਆ। ਦੱਸ ਦਈਏ ਕਿ ਰਿਸ਼ੀ ਸੁਨਕ ਨੇ ਆਪਣਾ ਸਭ ਤੋਂ ਵੱਡਾ ਵਾਅਦਾ ਪੂਰਾ ਕਰ ਦਿੱਤਾ। ਉਹਨਾਂ ਦੇ ਵੱਲੋਂ ਚੋਣਾਂ ਦੇ ਦੌਰਾਨ ਇਹ ਵਾਅਦਾ ਕੀਤਾ ਗਿਆ ਸੀ ਕਿ ਜੇਕਰ ਉਹ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਦੇਸ਼ ਦੇ ਵਿੱਚ ਉਹਨਾਂ ਦੇ ਵੱਲੋਂ ਰਵਾਡਾ ਪਾਲਿਸੀ ਲਾਗੂ ਕੀਤੀ ਜਾਵੇਗੀ, ਜਾਣੀ ਕਿ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਰਾਹੀਂ ਬ੍ਰਿਟੇਨ ਦੇ ਵਿੱਚ ਦਾਖਲ ਹੋਏ ਨੇ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾਏਗਾ, ਜਾਣੀ ਕਿ ਉਹਨਾਂ ਨੂੰ ਬ੍ਰਿਟੇਨ ਤੋਂ ਰਵਾਡਾ ਛੱਡਿਆ ਜਾਏਗਾ। ਤਾਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਿਸ਼ੀ ਸੁਨਕ ਦਾ ਕਹਿਣਾ ਹੈ ਕਿ ਦਸ ਤੋਂ ਬਾਰਾਂ ਹਫ਼ਤਿਆਂ ਦੇ ਅੰਦਰ ਅੰਦਰ ਬ੍ਰਿਟੇਨ ਤੋਂ ਜੋ ਗੈਰ ਕਾਨੂੰਨੀ ਸ਼ਰਨਾਰਥੀ ਨੇ, ਜਾਣੀ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬ੍ਰਿਟੇਨ ਪਹੁੰਚੇ ਸੀ, ਉਹਨਾਂ ਨੂੰ ਰਵਾਡਾ ਭੇਜਣਾ ਸ਼ੁਰੂ ਕਰ ਦਿੱਤਾ ਜਾਏਗਾ। ਦੱਸ ਦਈਏ ਕਿ ਰਵਾਡਾ ਇੱਕ ਅਫਰੀਕੀ ਦੇਸ਼ ਹੈ ਜਿੱਥੇ ਇਹਨਾਂ ਸ਼ਰਨਾਰਥੀਆਂ ਨੂੰ ਭੇਜਿਆ ਜਾਏਗਾ ਤੇ ਇਸ ਦੇ ਲਈ ਸਰਕਾਰ ਨੇ ਕਮਰਸ਼ੀਅਲ ਚਾਰਟਰ ਪਲੇਨ ਨੇ ਜਿਹੜੇ ਉਹ ਵੀ ਬੁੱਕ ਕਰਵਾ ਦਿੱਤੇ ਨੇ। ਤੇ ਦੱਸਿਆ ਜਾ ਰਿਹਾ ਕਿ ਜਨਵਰੀ ਤੋਂ ਲੈ ਕੇ ਮਾਰਚ ਮਹੀਨੇ ਤੱਕ ਇੰਗਲਿਸ਼ ਚੈਨਲ ਪਾਰ ਕਰਕੇ ਬ੍ਰਿਟੇਨ ਪਹੁੰਚਣ ਵਾਲੇ ਸ਼ਰਨਾਰਥੀਆਂ ਦੀ ਸੰਖਿਆ ਛਿਆਲੀ ਸੌ ਦੇ ਕਰੀਬ ਹੈ। ਤਾਂ ਇਸ ਕਾਰਨ ਹਜ਼ਾਰਾਂ ਲੋਕਾਂ ਦੇ ਉੱਪਰ ਇਹ ਖਤਰਾ ਮੰਡਰਾ ਰਿਹਾ ਹੈ। ਜਿਹੜੇ ਲੋਕ ਇਸ ਸਮੇਂ ਬ੍ਰਿਟੇਨ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ ਉਹਨਾਂ ਨੂੰ ਦੇਸ਼ ਛੱਡਣਾ ਪੈ ਸਕਦਾ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਉਹਨਾਂ ਨੂੰ ਰਵਾਡਾ ਛੱਡਿਆ ਜਾਏਗਾ ਤੇ ਇਸ ਨੂੰ ਲੈ ਕੇ ਰਵਾਡਾ ਦੇ ਨਾਲ ਬ੍ਰਿਟੇਨ ਦੀ ਇੱਕ ਡੀਲ ਵੀ ਹੋ ਚੁੱਕੀ ਆ। ਰਵਾਡਾ ਨੂੰ ਇਸ ਦੇ ਬਦਲੇ ਦੇ ਵਿੱਚ ਯੂਕੇ ਦੇ ਵੱਲੋਂ ਬਾਰਾਂ ਕਰੋੜ ਪਾਉਂਡ ਦਿੱਤੇ ਜਾਣਗੇ। ਤਾਂ ਦੱਸ ਦਈਏ ਕਿ ਇਹਨਾਂ ਪੈਸਿਆਂ ਦੀ ਵਰਤੋਂ ਰਵਾਡਾ ਦੇ ਵਿੱਚ ਜਿਹੜੇ ਲੋਕ ਰਹਿਣਾ ਚਾਹਣਗੇ, ਉੱਥੇ ਸ਼ਰਨ ਲੈਣੀ ਚਾਹਣਗੇ, ਉਹਨਾਂ ਨੂੰ ਘਰ ਦਿੱਤਾ ਜਾਏਗਾ ਤੇ ਇਸ ਦੇ ਇਸ ਨੂੰ ਲੈ ਕੇ ਕੰਮ ਦਾ ਬੰਦੋਬਸਤ ਆ ਜਿਹੜਾ ਉਹ ਵੀ ਕੀਤਾ ਜਾਏਗਾ। ਉੱਥੇ ਹੀ ਜਦੋਂ ਤੱਕ ਉਹਨਾਂ ਦੀ ਬ੍ਰਿਟੇਨ ਸੰਬੰਧੀ ਸ਼ਰਨ ਲੈਣ ਦੀ ਜੋ ਅਰਜ਼ੀ ਸਵੀਕਾਰ ਨਹੀਂ ਹੁੰਦੀ ਉਦੋਂ ਤੱਕ ਉਹ ਰਵਾਡਾ ਦੇ ਵਿੱਚ ਰਹਿ ਸਕਣਗੇ। ਉੱਥੇ ਹੀ ਬਾਕੀ ਪੈਸਿਆਂ ਨੂੰ ਲੈ ਕੇ ਰਵਾਡਾ ਆਪਣੇ ਵੈਲਫੇਅਰ ਦੇ ਜਿਹੜੇ ਕੰਮ ਆ ਉਹ ਕਰ ਸਕਦਾ। ਤਾਂ ਰਵਾਡਾ ਦੇ ਨਾਲ ਯੂਕੇ ਦੀ ਬਾਰਾਂ ਕਰੋੜ ਪਾਉਂਡ ਦੇ ਵਿੱਚ ਡੀਲ ਹੋਈ ਆ। ਦੱਸ ਦਈਏ ਕਿ ਬ੍ਰਿਟੇਨ ਨੇ ਰਵਾਡਾ ਦੇ ਨਾਲ ਇਹ ਡੀਲ ਸਾਈਨ ਕੀਤੀ ਆ ਤੇ ਹੁਣ ਜੋ ਸ਼ਰਨਾਰਥੀ ਯੂਕੇ ਦੇ ਵਿੱਚ ਰਹਿ ਰਹੇ ਨੇ, ਯਾਨੀ ਕਿ ਬ੍ਰਿਟੇਨ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਰਵਾਡਾ ਭੇਜਿਆ ਜਾਏਗਾ ਤੇ ਦਸ ਤੋਂ ਬਾਰਾਂ ਹਫ਼ਤਿਆਂ ਦੇ ਅੰਦਰ ਹੀ ਇਹ ਜਿਹੜਾ ਸ਼ਰਨਾਰਥੀਆਂ ਨੂੰ ਰਵਾਡਾ ਭੇਜਣ ਦਾ ਕੰਮ ਆ ਉਸ ਨੂੰ ਸ਼ੁਰੂ ਕਰ ਦਿੱਤਾ ਜਾਏਗਾ। ਤਾਂ ਦੱਸ ਦਈਏ ਕਿ ਲਗਾਤਾਰ ਇਹ ਬਿੱਲ ਵਿਵਾਦਾਂ ਦੇ ਵਿੱਚ ਰਿਹਾ ਹੈ। ਉੱਥੇ ਹੀ ਜਦੋਂ ਸਦਨ ਦੇ ਵਿੱਚ ਇਹਨਾਂ ਬਿੱਲਾਂ ਨੂੰ ਪੇਸ਼ ਕੀਤਾ ਗਿਆ ਤਾਂ ਦੋਵਾਂ ਸਦਨਾਂ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋਇਆ ਸੀ। ਆਖਰਕਾਰ ਹੰਗਾਮੇ ਦੇ ਵਿੱਚ ਇਸ ਬਿੱਲ ਨੂੰ ਹਰੀ ਝੰਡੀ ਦੇ ਦਿੱਤੀ ਗਈ ਆ ਤੇ ਹੁਣ ਸ਼ਰਨਾਰਥੀਆਂ ਨੂੰ ਬ੍ਰਿਟੇਨ ਛੱਡ ਕੇ ਰਵਾਡਾ ਜਾਣਾ ਪਏਗਾ। ਤਾਂ ਵੱਡੀ ਖਬਰ ਹੈ ਕਿ ਜੋ ਸ਼ਰਨਾਰਥੀ ਕਿਸ਼ਤੀਆਂ ਦੇ ਰਾਹੀਂ ਵੱਖੋ ਵੱਖਰੇ ਤਰੀਕਿਆਂ ਦੇ ਰਾਹੀਂ ਗੈਰ ਕਾਨੂੰਨੀ ਢੰਗ ਦੇ ਨਾਲ ਬ੍ਰਿਟੇਨ ਦੇ ਵਿੱਚ ਦਾਖਲ ਹੋਏ ਸੀ, ਉਹਨਾਂ ਨੂੰ ਹੁਣ ਬ੍ਰਿਟੇਨ ਤੋਂ ਰਵਾਂਡਾ ਭੇਜਿਆ ਜਾਏਗਾ।